ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਪੂਰਥਲਾ 'ਚ ਸ਼ਾਲੀਮਾਰ ਬਾਗ ਵਿਖੇ ਪ੍ਰਧਾਨ ਵਿੱਕੀ ਅਗਰਵਾਲ ਓਬਰਾਏ ਅਤੇ ਵੱਖ-ਵੱਖ ਦੁਕਾਨਦਾਰਾਂ ਦੇ ਸਹਿਯੋਗ ਨਾਲ ਸਾਈਂ ਸੰਧਿਆ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਲੋਕ ਗਾਇਕ ਕੰਵਰ ਗਰੇਵਾਲ ਨੇ ਆਪਣੇ ਗੀਤਾਂ ਨਾਲ ਲੋਕਾਂ ਦਾ ਮਨ ਮੋਹ ਲਿਆ। ਪ੍ਰਬੰਧਕਾਂ ਨੇ ਕਿਹਾ ਹੈ ਕਿ ਇਸ ਮੌਕੇ ਲੋਕਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਆਪਣਾ ਸ਼ੀਤਲ ਜਲੰਧਰੋਂ, ਸ਼ੀਤਲ ਸਾਈਂ ਜਲੰਧਰੋਂ।
ਤੇ ਬਾਬਾ ਜੀ, ਅੱਜ ਅੱਜ ਬਾਬਾ ਜੀ ਤੁਸੀਂ ਇੱਥੇ ਆਏ ਆ, ਅੱਜ ਤੁਹਾਨੂੰ ਕਿੱਦਾਂ ਲੱਗ ਰਿਹਾ?
ਹਜ਼ਰਤ ਖਵਾਜਾ ਪੀਰ ਪਠਾਨ। ਸਾਨੂੰ ਬਹੁਤ ਅੱਛਾ ਲੱਗਿਆ ਕਿ ਸਾਈਂ ਪਰਿਵਾਰ ਦੇ ਬੱਚਿਆਂ ਨੇ ਅੱਜ ਜੋ ਮਾਹੌਲ ਬਣਾਇਆ, ਖੁਸ਼ੀਆਂ ਔਰ ਸਾਰੇ ਕਪੂਰਥਲੇ ਨੂੰ ਇਕੱਠਾ ਕੀਤਾ ਆ ਸਾਈਂ ਜੀ ਦੀ ਸਾਈਂ ਸੰਧਿਆ ਤੇ। ਔਰ ਅੱਜ ਦੀ ਸ਼ਾਮ ਇਹ ਪੂਰਾ ਸਾਲ ਯਾਦ ਰਹੂਗੀ ਸਭ ਨੂੰ ਕਿ ਬਹੁਤ ਅੱਛਾ ਲੱਗਾ, ਸਭ ਨੇ ਆਨੰਦ ਮਾਣਿਆ। ਔਰ ਸਾਡੇ ਬਾਬਾ ਬੱਲੀ ਜੀ ਜੋ ਦਰਬਾਰ ਤੇਲੂ ਜੀ ਮਹਾਰਾਜ ਤੋਂ ਸਾਡੇ ਭਰਾ ਆ, ਇਹਨਾਂ ਨੇ ਵੀ ਬਹੁਤ ਆਨੰਦ ਮਾਣਿਆ ਔਰ ਸਭ ਦੀ welcome ਕੀਤਾ ਆ। ਅਸੀਂ ਬਹੁਤ ਖੁਸ਼ ਹਾਂ ਔਰ ਆਂਦੇ ਸਾਲ ਰੱਬ ਕਰੇ ਚੜ੍ਹਦੀ ਕਲਾ ਚ ਆਵੇ ਤੇ ਸਾਈਂ ਸੰਧਿਆ ਤੇ ਸਾਰੇ ਫੇਰ ਇੱਦਾਂ ਹੀ ਮੌਜਾਂ ਲੈਣ। ਬਾਕੀ ਜੈ ਸਾਈਆਂ ਦੀ।
ਸਰ, ਅੱਜ ਸਰ ਤੁਸੀਂ ਇੱਥੇ ਆਏ ਆ ਸਾਈਂ ਸੰਧਿਆ ਤੇ, ਅੱਜ ਸਰ ਕੀ ਮਸਲਾ ਹੈ?
ਅੱਜ ਕਪੂਰਥਲਾ ਸ਼ਾਲੀਮਾਰ ਬਾਗ ਵਿਖੇ ਸਾਈਂ ਲਾਡੀ ਸ਼ਾਹ ਜੀ ਪਰਿਵਾਰ ਵੱਲੋਂ ਜਿਹੜਾ ਇਹ ਸਾਈਂ ਸੰਧਿਆ ਕਰਾਈ ਗਈ ਹੈਗੀ ਆ। ਮੁੱਖ ਜਿਹੜੇ ਕਲਾਕਾਰ ਇੱਥੇ ਨੇ, ਸਾਡੇ ਕੰਵਰ ਗਰੇਵਾਲ ਜੀ ਇੱਥੇ ਪਹੁੰਚੇ ਹੋਏ ਨੇ ਤੇ ਮੈਂ ਕਹਿੰਦਾ ਇਹ ਕਿ ਬਹੁਤ ਹੀ ਨਜ਼ਾਰੇਦਾਰ ਪ੍ਰੋਗਰਾਮ। ਕਪੂਰਥਲੇ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਹਮੇਸ਼ਾ ਹੁੰਦੇ ਰਹਿਣੇ ਚਾਹੀਦੇ ਨੇ। ਧਰਮਾਂ ਤੋਂ ਉੱਪਰ ਉੱਠ ਕੇ, ਜਾਤਾਂ ਤੋਂ ਉੱਪਰ ਉੱਠ ਕੇ ਜਿਹੜਾ ਪ੍ਰੋਗਰਾਮ ਹੋਇਆ ਸੀਗਾ, ਇਹ ਬਹੁਤ ਹੀ ਅੱਛਾ ਰਿਹਾ ਤੇ ਔਰ ਇਹ ਬੜਾ ਵਧੀਆ ਇੱਕ ਸੁਨੇਹਾ ਦਿੰਦਾ ਹੈਗਾ। ਅਸੀਂ ਆਪਸੀ ਭਾਈਚਾਰਾ ਜਿਹੜਾ ਹੈਗਾ ਆ, ਉਹ ਇੱਕੋ ਹੀ ਜਿਹੜਾ ਇਹ ਕਹਿ ਲਓ ਕਿ ਜਿਹੜਾ ਇੱਕ ਧਰਮ ਹੈਗਾ ਆ, ਉਹ ਸਿਰਫ ਇੱਕ ਇਨਸਾਨੀਅਤ ਦਾ ਧਰਮ ਹੈਗਾ ਆ ਤੇ ਜਿਹੜੀਆਂ ਜਾਤਾਂ ਸਿਰਫ ਦੋ ਤਰ੍ਹਾਂ ਦੀਆਂ ਹੈਗੀਆਂ, ਇੱਕ ਮਰਦ ਤੇ ਇੱਕ ਔਰਤ ਦੀ, ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਹੈ ਨਹੀਂ ਹੈ। ਮੈਂ ਸਮਝਦਾ ਕਿ ਇਹੋ ਜਿਹੀਆਂ ਜਿਹੜੇ ਪ੍ਰੋਗਰਾਮ ਹੈਗੇ ਨੇ, ਇਹ ਹਰ ਇੱਕ ਪਾਸੇ ਹੋਣੇ ਚਾਹੀਦੇ ਨੇ ਤਾਂ ਕਿ ਜਿਹੜਾ ਇਹ ਲੋਕਾਂ ਦੇ ਵਿੱਚ ਮਨ ਮੁਟਾਓ ਆ ਰਿਹਾ ਜਾਤਾਂ ਨੂੰ ਲੈ ਕੇ ਜਾਂ ਧਰਮਾਂ ਨੂੰ ਲੈ ਕੇ, ਉਹ ਬਿਲਕੁਲ ਖਤਮ ਹੋ ਜਾਏਗਾ ਜੀ।
ਸਰ, ਅੱਜ ਤੁਸੀਂ ਇੱਥੇ ਆਏ ਹੋ, ਤੁਹਾਨੂੰ ਕਿੱਦਾਂ ਫੀਲ ਹੋ ਰਿਹਾ ਇੱਥੇ?
ਇੱਥੇ ਆ ਕੇ ਤਾਂ ਬਹੁਤ ਅੱਛਾ ਪ੍ਰਾਊਡ ਫੀਲ ਹੋ ਰਿਹਾ। ਲਗਭਗ ਤਕਰੀਬਨ 2.5-3 ਘੰਟੇ ਅਸੀਂ ਖੁਦ ਇੱਥੇ ਪ੍ਰੋਗਰਾਮ ਨੂੰ ਅਟੈਂਡ ਕੀਤਾ। ਆਮ ਲੋਕਾਂ ਦੇ ਵਿੱਚ ਬੈਠ ਕੇ ਬਹੁਤ ਹੀ ਸੋਹਣਾ ਲੱਗਿਆ ਪ੍ਰੋਗਰਾਮ। ਤੇ ਆਏ ਤਾਂ ਅਸੀਂ ਥੋੜੇ ਸਮੇਂ ਲਈ ਸੀਗੇ ਤੇ ਜਦੋਂ ਦੇਖਿਆ ਇੱਥੇ ਰੂਹ ਨੂੰ ਜੁੜਨ ਵਾਲੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਸੀਗੀਆਂ ਤੇ ਸਾਡਾ ਮਨ ਨਹੀਂ ਕੀਤਾ ਘਰ ਜਾਣ ਨੂੰ। ਹੁਣ ਵੀ ਲਗਭਗ ਕੋਈ 1 ਵੱਜ ਗਿਆ ਰਾਤ ਦਾ ਤੇ ਬਹੁਤ ਮਨ ਨੂੰ ਸਕੂਨ ਮਿਲਿਆ ਤੇ ਸਿੱਖਿਆਵਾਂ ਬਹੁਤ ਅੱਛੀਆਂ ਮਿਲੀਆਂ ਹੈਗਾ ਤੇ ਕਪੂਰਥਲੇ 'ਚ ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ।
ਮੇਰਾ ਨਾਮ ਵਿੱਕੀ ਅਗਰਵਾਲ ਜੀ।
ਹਾਂਜੀ ਸਰ, ਅੱਜ ਤੁਸੀਂ ਇੱਥੇ ਸਾਈਂ ਸੰਧਿਆ ਕਰਾਈ ਹੈ ਸਰ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਸਾਈਂ ਸੰਧਿਆ ਕਰਾਉਂਦੇ ਨੂੰ?
ਸਰ, ਸਾਨੂੰ 8 ਸਾਲ ਹੋ ਗਏ ਜੀ, ਸਾਡੀ 8ਵੀਂ ਸਾਈ ਸੰਧਿਆ ਸੀਗੀ ਜੀ ਜਿਹੜੀ ਇਸ ਵਾਰੀ ਕਰਾਈ ਅਸੀਂ ਜੀ।
ਸਰ, ਜਿੱਦਾਂ ਇੱਥੋਂ ਦੂਰੋਂ ਆਈਆਂ ਗਈਆਂ ਸੰਗਤਾਂ ਨੂੰ ਤੁਸੀਂ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਆ ਵੀ ਸਾਈਂ ਜੀ ਦੇ ਲੜ ਲੱਗੇ ਰਹੋ ਸਾਰੇ ਜਾਣੇ ਜੀ, ਠੀਕ ਹੈ ਜੀ। ਸਰਬੱਤ ਦਾ ਭਲਾ ਮੰਗਦੇ ਆ ਜੀ ਰੱਬ ਤੋਂ, ਮਾਤਾ ਰਾਣੀ ਤੋਂ, ਵਾਹਿਗੁਰੂ ਤੋਂ, ਸਾਈਂ ਜੀ ਤੋਂ, ਸਭ ਸਰਬੱਤ ਦਾ ਭਲਾ ਮੰਗਦੇ ਆ ਜੀ ਅਸੀਂ।
ਸਰ, ਤੁਹਾਨੂੰ ਅੱਜ ਇੱਥੇ ਸਾਈਂ ਸੰਧਿਆ ਕਿੱਦਾਂ ਦਾ ਸਰ ਲੱਗ ਰਿਹਾ, ਕਿੱਦਾਂ ਦਾ ਮਹਿਸੂਸ ਹੋ ਰਿਹਾ ਆਪਣੇ ਮਨ ਨੂੰ?
ਬਹੁਤ ਵਧੀਆ ਜੀ, ਬਹੁਤ ਸੰਗਤ ਆਈ ਜੀ, ਸਾਡੀ ਸਮਝੋਂ ਬਾਹਰ ਹੋ ਗਈ ਇੰਨੀ ਸੰਗਤ ਆਈ, ਸਾਨੂੰ ਕੰਟਰੋਲ ਕਰਨਾ ਵੀ ਥੋੜ੍ਹਾ ਔਖਾ ਹੋ ਗਿਆ ਜੀ, ਪਰ ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ ਸਾਡਾ। ਸਾਡੇ ਦਰਸ਼ਨ ਜੀ ਖੜੇ ਨੇ, ਸਾਡੇ ਇੰਚਾਰਜ ਨੇ ਜੀ, ਕਪੂਰਥਲੇ PCR incharge ਨੇ, ਟ੍ਰੈਫਿਕ ਇੰਚਾਰਜ ਨੇ, ਬੜਾ ਸਾਡਾ ਸਾਥ ਦਿੱਤਾ ਜੀ ਇਹਨਾਂ ਨੇ। ਇਹਨਾਂ ਦੇ ਨਾਲ ਅਸੀਂ ਤਾਲਮੇਲ ਕਰਕੇ ਜੀ ਪੂਰਾ ਕੰਟਰੋਲ ਕੀਤਾ ਜੀ।
ਅੰਮ੍ਰਿਤਸਰ ਦੇ ਰਾਮ ਤੀਰਥ ਰੋਡ ਤੇ ਇੱਕ ਦੁਕਾਨ ਤੇ ਕੰਮ ਕਰਦੇ ਨੌਜਵਾਨ ਦੀ 11,000 ਹਾਈ ਵੋਲਟੇਜ ਤਾਰਾਂ ਦੀ ਲਪੇਟ ਵਿੱਚ ਆਉਣ ਨਾਲ ਮੌਤ ਹੋ ਗਈ। ਇਸ ਮੌਕੇ ਪੀੜਿਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦਾ ਲੜਕਾ ਗਵਾਲ ਮੰਡੀ ਰਾਮ ਤੇ ਇੱਕ ਕਰਿਆਨੇ ਦੀ ਦੁਕਾਨ ਤੇ ਕੰਮ ਕਰਦਾ ਸੀ, ਤੀਰਥ ਰੋਡ ਤੇ ਕੰਮ ਕਰਦਾ ਸੀ ਤੇ ਦੁਕਾਨ ਮਾਲਕ ਨੇ ਆਪਣੇ ਲੜਕੇ ਨੂੰ ਦੁਕਾਨ ਦੀ ਛੱਤ ਤੇ ਬੋਰਡ ਲਗਾਉਣ ਲਈ ਕਿਹਾ ਤਾਂ ਉਸ ਦਾ ਬੋਰਡ ਛੱਤ ਤੋਂ ਲੰਘਦੀਆਂ ਹਾਈ ਵੋਲਟੇਜ ਤਾਰਾਂ ਨੂੰ ਲੱਗ ਗਿਆ।
ਹਾਂਜੀ
ਕੀ ਮਸਲਾ ਭਾਈ ਬੋਲਿਓ।
ਭਾਜੀ, ਮਸਲਾ ਇਹ ਆ ਕਿ ਬੱਚਾ ਦਾ 3 ਮਹੀਨੇ ਦਾ ਆ, ਠੀਕ ਹੈ ਜੀ। ਜੋ ਇਹਦੀ ਕਵਾਈ ਜਿੰਨੀ ਵੀ ਇਹਦੀ ਮਤਲਬ ਕਿ ਜੋ ਬਣਦੀ ਆ, ਜੋ ਗੱਲਬਾਤ ਆ, ਪੁਲਿਸ ਆਣ ਕੇ ਜਿਹੜਾ ਮਕਾਨ ਮਾਲਕ ਆ, ਜਿਹੜੇ ਕੋਲ ਜੌਬ ਕਰਨ ਡਿਆ ਸੀ, ਉਹ ਇੱਥੇ ਆਣ ਕੇ ਗੱਲ ਸਾਰੀ ਫਾਈਲ ਮੁਕਾਵੇ। ਤੇ ਅਸੀਂ ਚਾਹੁੰਦੇ ਕਿ ਬੱਚਾ 18 ਸਾਲ ਦਾ ਹੋਣ ਤੋਂ ਬਾਅਦ ਕਿ ਜਿਹੜਾ ਜੋ ਜਿਹੜਾ ਉਹਨੂੰ ਦਿੱਤਾ ਜਾਵੇ ਤੇ 18 ਸਾਲ ਤੋਂ ਬਾਅਦ ਜੋ ਵੀ ਉਹਨੂੰ ਕੁਛ ਦਿੱਤਾ ਜਾਵੇ, ਉਹਦੀ ਸੁਣਾਈ ਕੀਤੀ ਜਾਵੇ ਬਸ।
ਤੇ ਜਿਹੜਾ ਮਾਲਕ ਸੀ ਉਹ ਮੌਕੇ ਤੋਂ ਭੱਜ ਗਿਆ?
ਭਾਜੀ, ਉਹ ਆਇਆ ਸੀ 10 ਮਿੰਟ ਹੋ ਕੇ ਕਿ ਚੱਲ ਗਿਆ ਉਸ ਵੇਲੇ। ਹੁਣ 2 ਘੰਟੇ 3 ਘੰਟੇ ਹੋ ਗਏ ਵੇਟ ਕਰਨ ਦੇ ਉਹਦੀ ਕਿ ਫੋਨ ਨਹੀਂ ਚੱਕਣ ਡਿਆ ਤੇ ਪੁਲਿਸ ਕੋ FIR ਸਾਰੀ ਕੁਝ ਲਿਖਵਾਈ ਆ ਤੇ ਸੁਣਾਈ ਨਹੀਂ ਬਿਲਕੁਲ ਨਹੀਂ ਹੋ ਰਹੀ।
ਲੜਕੇ ਦੇ ਨਾਲ ਲੜਕੇ ਨੂੰ ਕਰੰਟ ਲੱਗਣ ਕਰਕੇ ਜਿਹੜੀ ਇਹਦੀ ਡੈਥ ਹੋਈ ਪਤਾ ਲੱਗਾ।
ਕਿਹੜੀ ਜਗ੍ਹਾ ਦੇ ਉੱਤੇ ਕਰੰਟ ਲੱਗਾ?
ਇਹ ਇੱਥੇ ਗਵਾਲ ਆਪਣੇ ਪੁੱਤਰੀ ਘਰ ਚੌਂਕ ਦੇ ਵਿੱਚ ਹੋਈ ਆ ਤੇ ਮੌਕੇ ਤੇ ਇੱਥੇ ਆਏ ਆ, ਤਸਦੀਕ ਕਰ ਰਹੇ ਆ। ਤਸਦੀਕ ਕਰਨ ਤੋਂ ਬਾਅਦ ਜੇ ਕੋਈ ਗੱਲਬਾਤ ਨਹੀਂ, ਕੋਈ ਗੱਲਬਾਤ ਨਹੀਂ।
ਮਾਲਕ ਨਾਲ ਕੋਈ ਗੱਲਬਾਤ ਨਹੀਂ ਹੋਈ?
ਕਿੰਨੀ ਉਮਰ ਹੈ ਬੰਦੇ ਦੀ? ਕਿੰਨੀ ਉਮਰ ਹੈ?
22 ਸਾਲ।
ਮਾਲਕ ਫਰਾਰ ਹੈ, ਕਿੱਥੇ ਹੁਣ?
ਮਾਲਕ ਦੁਕਾਨ ਬੰਦ ਹੈ ਜੀ, ਹਾਲੇ ਤੁਹਾਨੂੰ ਤਸਦੀਕ ਕਰ
ਉਹਨਾਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਫੋਨ ਦਵਾਈਆਂ?
ਨਹੀਂ, ਜਸਟ ਅਜੇ ਆਏ ਆ ਜੀ, ਅਜੇ ਮੌਕੇ ਤੇ ਹੁਣ ਆਏ ਆ, ਸਾਰੀ ਗੱਲ ਤਸਦੀਕ ਕਰਕੇ।
ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਬਿਲਕੁਲ ਜੀ, ਤਸਦੀਕ ਕਰਕੇ ਜੋ ਵੀ ਜਿਹੇ ਹਾਲਾਤ ਹੋਣਗੇ ਉਹਦੇ ਮੁਤਾਬਕ ਜੋ ਕਾਰਵਾਈ ਹਾਲਾਤਾਂ ਮੁਤਾਬਕ ਕੀਤੀ ਜਾਏਗੀ।
ਕਾਰਵਾਈ ਕੀ ਕੀਤੀ ਜਾਏਗੀ?
4 ਮਹੀਨੇ ਦਾ ਬੱਚਾ ਦੱਸਿਆ ਜਾ ਰਿਹਾ ਜੀ, ਉਹਦਾ ਮੁੰਡੇ ਦਾ ਹੈਗਾ।
ਮੇਰੇ ਬਾਰੇ ਸਾਨੂੰ ਨਹੀਂ ਜੀ ਪਤਾ ਜੀ, ਅਸੀਂ ਮੌਕੇ ਤੇ ਆਏ ਆ ਜੀ, ਬਾਕੀ ਮੌਕੇ ਤੇ ਤਸਦੀਕ ਕਰਕੇ ਸਾਰੀ ਗੱਲ।
ਕੀ ਹੋਇਆ ਕੀ?
ਇਹ ਨਾ ਦਿਹਾੜੀ ਲਾਉਣ ਡਿਆ ਸੀ।
ਹਾਂਜੀ।
ਤੇ ਮੈਂ ਹਾਂਜੀ ਆਪਣੇ ਨਿੰਮਾ ਪੇਟੀ ਰਾਮਤੀਰਥ ਰੋਡ ਤੇ।
ਠੀਕ ਹੈ।
ਨਿੰਮਾ ਪੇਟੀਆਂ ਵਾਲਾ, ਉਹਦੀ ਦੁਕਾਨ ਤੇ ਦਿਹਾੜੀ ਲਾਉਣ ਡਿਆ ਤੇ ਉਹ ਬੋਰਡ ਲਾਉਣ ਡਿਆ ਸੀ ਤੇ ਮਾਲਕ ਨੂੰ ਪਤਾ ਵੀ ਹੈਗਾ 11,000 ਕਰੰਟ ਹੈਗਾ ਇਹ 'ਚ ਤੇ 11,000 11 ਨਹੀਂ ਆ, 11,000 ਵੋਲਟ ਉਹ 'ਚ। ਮਾਲਕ ਨੂੰ ਖੁਦ ਚਾਹੀਦਾ ਵੀ ਪੁੱਤ ਕੰਮ ਧਿਆਨ ਨਾਲ ਕਰੀ, ਕਰੰਟ ਬਹੁਤ ਤੇਜ਼ ਹੈਗਾ ਜੀ। ਹੈ ਉਹਨੇ ਕੁਛ ਨਹੀਂ ਕੀਤਾ, ਦਿਹਾੜੀਆਂ ਲਾਉਂਦਾ ਰਿਹਾ ਹੈ। ਉਹਨੂੰ ਪਤਾ, ਮੈਂ ਉਹਨੂੰ ਕੱਲ੍ਹ ਵੀ ਸਮਝਾਇਆ, ਮੈਂ ਪੁੱਤ ਇੱਥੇ ਦਿਹਾੜੀਆਂ ਨਾ ਲਾਇਆ ਕਰ, ਅੱਗੇ ਇੱਥੇ ਕਰੰਟ ਦੋ ਤਿੰਨ ਵਾਰੀ ਪਿਆ, ਹਟਦੇ ਨਹੀਂ ਸੀ ਉਹ। ਹੈ ਆਹ ਉਹਦੀ ਘਰ ਦੀ ਦਾ ਬੱਚਾ ਜੋ ਉਹਦਾ ਹੈ।
ਤੇ ਪ੍ਰਧਾਨ ਕਹਿੰਦਾ ਵੀ ਸਵੇਰੇ ਨਿਬੇੜਾਂਗੇ, ਤੇ ਲਾਸ਼ ਉਹ ਪਈ ਜੋ ਹਸਪਤਾਲ ਲਾਗੇ, ਤੇ ਰਾਤ ਮੀਂਹ ਅੱਜ ਤਾਂ ਹਾਂ ਕਿੱਥੇ ਗਰੀਬਾਂ ਨੇ ਜਾਣਾ।
ਕਿਹੜਾ ਪ੍ਰਧਾਨ ਕਹਿੰਦਾ ਸਵੇਰੇ ਨੂੰ?
ਇਹ ਚੌਧਰੀ ਸਾਹਿਬ।
ਕਿੰਨੇ ਸਾਲਾਂ ਦਾ ਇਹ ਮੁੰਡਾ?
ਮੁੰਡਾ ਹੈਗਾ 22-23 ਸਾਲਾਂ ਦਾ ਹੈਗਾ ਜੀ,
22-23 ਸਾਲ ਆ ਤਾਂ ਬਾਅਦ ਘਰ ਦੀ ਆ ਬੱਚਾ ਜੀ।
ਕਾਹਦਾ ਕੰਮ ਕਰਦਾ ਸੀ? ਕਾਹਦਾ ਕੰਮ ਕਰਦਾ ਸੀ?
ਮਜ਼ਦੂਰੀ ਦਾ।
ਤੇ ਕਿ ਆਪਣਾ ਕਦੋਂ ਵਾਕਿਆ ਕਦੋਂ ਹੋਇਆ ਇਹ?
ਇਹ ਹੋਇਆ 5 ਵਜੇ ਹੋਇਆ।
ਤੇ ਜਿਹੜੀ ਉਹ ਦੁਕਾਨ ਦਾ ਮਾਲਕ ਹੈਗਾ ਕਿੱਥੇ ਆ?
ਹੁਣ ਆਉਣ ਨਹੀਂ ਡਿਆ ਜੋ, ਫੋਨ ਵੀ ਕਰਨ ਦੇ ਚੁੱਕਣ ਨਹੀਂ ਡਿਆ ਜੋ।
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਜੋ।
ਪੁਲਿਸ ਨੇ ਕੀ ਕਿਹਾ?
ਉਹ ਇਹ ਜਵਾਬ ਨਹੀਂ ਕੁਝ ਦੇਣ ਦੀ ਜੋ, ਉਹ ਵੇਖ ਕੇ ਲਿਖ ਲੁੱਖ ਕੇ ਲੈ
ਪੁਲਿਸ ਨੇ
ਮੌਕੇ ਤੇ ਕਰੰਟ ਲੱਗ ਕੇ ਮੌਕੇ ਤੇ ਮੌਤ ਹੋ ਗਈ ਸੀ ਉਹਦੀ।
ਗਈ। ਹਾਂਜੀ, ਮੌਕੇ ਤੇ।
ਤੇ ਉਹ ਜਿਹੜਾ ਜਿਹਦਾ ਮਾਲਕ ਸੀ ਉਸੇ ਨਾਲ ਭੱਜ ਗਿਆ ਕਿ ਕਿੱਥੇ ਸੀ ਉਹ?
ਨਹੀਂ, ਨਾਲ ਲੈ ਕੇ ਆਇਆ ਹਸਪਤਾਲ, ਮੁੜ ਕੇ ਬਾਅਦ ਚ ਆਇਆ ਨਹੀਂ ਜੋ।
ਅੱਛਾ, ਆਪ ਲੈ ਕੇ ਤੇ ਭੱਜ
ਤੇ ਉੱਤੋਂ ਉਹਨੂੰ ਪਾਣੀ ਪਾਤਾ, ਕਰੰਟ ਪਿਆ, ਉੱਤੋਂ ਪਾਣੀ ਪਾਤਾ ਤੇ ਮਰਨਾ ਹੀ ਆ ਅਗਲੇ ਨੇ।
ਕਿੰਨੇ ਚਿਰ ਤੋਂ ਕੰਮ ਕਰ ਰਿਹਾ ਸੀ ਦੁਕਾਨ ਤੇ ਉਹ?
ਹੋ ਗਏ 4-5 ਦਿਨ ਹੋ ਗਏ ਕੰਮ ਕਰਨ ਦੇ।
ਠੇਕੇਦਾਰ।
4-5 ਦਿਨ।
ਹਾਂਜੀ।
ਹੁਣ ਮੰਗ ਕੀ ਕਰਦੇ ਤੁਸੀਂ ਭਾਜੀ?
ਮੰਗ ਇਹ ਵੀ ਉਹ ਕੁਛ ਕਰੇ ਗਰੀਬਾਂ ਦਾ, ਬੱਚਾ ਛੋਟਾ ਛੋਟਾ ਤੇ ਉਹਦੀ ਘਰ ਦੀ ਆ, ਕੁਛ ਸੋਚੇ।
ਠੀਕ।
ਤੇ ਬੱਚੇ ਨੂੰ ਹੁਣ ਕਿੱਥੋਂ ਦਿਹਾੜੀ ਲਾਉਣੀ ਤੇ ਮਾਂ ਨੇ ਕਿੱਥੋਂ ਦਿਹਾੜੀ ਲਾਉਣੀ?
ਅੱਜ ਸਵੇਰੇ ਹਲਕਾ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ Virsa Singh Valtoha ਤੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਦੀ ਮੀਟਿੰਗ ਤੋਂ ਬਾਅਦ ਕਈ ਚਰਚਾਵਾਂ ਸਾਹਮਣੇ ਆ ਰਹੀਆਂ ਹਨ ਕਿ Virsa Singh Valtoha ਨੂੰ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਦਾਖਲਾ ਦਿਵਾਉਣ ਦਾ ਭਰੋਸਾ ਦਿੱਤਾ ਗਿਆ। ਚੋਣ ਨਾ ਲੜਨ ਦੀਆਂ ਚਰਚਾਵਾਂ ਤੇਜ਼ ਹੋ ਗਈਆਂ ਹਨ ਅਤੇ ਇਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਵੀ ਆਪਣਾ ਸਪਸ਼ਟੀਕਰਨ ਦਿੱਤਾ ਹੈ।
ਹਾਂਜੀ ਖਾਲਸਾ ਜੀ, ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸ ਕੇ ਜੀ।
ਉਹ ਹਾਂ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਕੀ ਕਹਿਣਾ ਚਾਹੋਗੇ? ਭਾਈ amritpal singh ਦੇ ਵੱਲੋਂ ਚੋਣ ਦਾ ਐਲਾਨ ਕੀਤਾ ਗਿਆ ਸੀ, ਪਰ ਹੁਣ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ Virsa Singh Valtoha ਉਹਨਾਂ ਦੀ ਮੁਲਾਕਾਤ ਵੀ ਹੋਈ ਆ। ਕੀ ਖੁੱਲ੍ਹ ਕੇ ਗੱਲ ਹੋਈ ਆ ਤੇ ਜਿਹਦੇ ਵਿੱਚ ਇਹ ਵੀ ਚਰਚਾਵਾਂ ਹੋ ਰਹੀਆਂ ਕਿ ਪਰਿਵਾਰ ਦੇ ਵੱਲੋਂ ਸਮਰਥਨ ਦਿੱਤਾ ਜਾ ਰਿਹਾ?
ਨਹੀਂ ਜੀ, ਇਹ ਕੱਲ੍ਹ ਸਾਨੂੰ ਪਤਾ ਲੱਗਾ, ਸਾਨੂੰ ਉਮੀਦ ਸੀ ਕਿ ਸ਼ਾਇਦ ਅਕਾਲੀ ਦਲ ਪੁਰਾਣੀਆਂ ਗਲਤੀਆਂ ਤੋਂ ਸਬਕ ਸਿੱਖ ਕੇ ਤੇ ਇਸ ਸੀਟ ਤੇ, ਇੱਕ ਪੰਥਕ ਸੀਟ ਤੇ ਇੱਕ ਭਾਈ ਸਾਹਿਬ ਦੇ ਖਿਲਾਫ ਨਹੀਂ ਇਹ ਉਤਾਰਨਗੇ, ਜਿੱਦਾਂ ਬੀਬੀ ਖਾਲੜਾ ਵਾਲੀ ਗਲਤੀ ਨਹੀਂ ਕਰਨਗੇ। ਪਰ ਇਹਨਾਂ ਨੇ ਦੁਬਾਰਾ ਅਕਾਲੀ ਦਲ ਨੂੰ ਖਤਮ ਕਰਨ ਤੇ ਤੁਲੇ ਹੋਏ ਆ। ਇਹਨਾਂ ਨੇ ਫਿਰ ਉਹੀ ਜੋ ਬੀਬੀ ਖਾਲੜਾ ਦੇ ਟਾਈਮ ਤੇ ਗਲਤੀ ਕੀਤੀ, ਉਹੀ ਹੁਣ ਕਰ ਰਹੇ ਆ। ਤੇ ਇਸ ਕਰਕੇ ਲੋਕਾਂ ਦੀ ਆਵਾਜ਼ ਸੀ, ਲੋਕ ਇਹਨਾਂ ਨੂੰ ਬਹੁਤ ਲਾਹਨਤਾਂ ਪਾ ਰਹੇ ਸੀ ਤੇ ਉਹ ਲਾਹਨਤਾਂ ਦੇ ਕਰਕੇ ਇਹ ਸਵੇਰੇ ਰਾਤ ਵੀ ਸਾਨੂੰ ਫੋਨ ਆਉਂਦੇ ਰਹੇ ਵੀ ਤੁਸੀਂ ਮੈਨੂੰ ਮਿਲੋ ਮਿਲੋ। ਅਸੀਂ ਕਿਹਾ ਮਿਲਣ ਦੀ ਲੋੜ ਆ ਤੇ ਇੱਥੇ ਮਿਲ ਸਕਦੇ ਤੁਸੀਂ। ਉਹ ਸਵੇਰੇ ਆਏ ਤੇ ਸਵੇਰੇ ਆ ਕੇ ਕਹਿੰਦੇ ਸੀ ਕਿ ਮੈਨੂੰ ਲੋਕ ਬਹੁਤ ਬੁਰਾ ਭਲਾ ਕਹਿ ਰਹੇ, ਤੇ ਤੁਸੀਂ ਕਹੋ। ਅਸੀਂ ਕਿਹਾ ਅਸੀਂ ਤਾਂ ਕੁਛ ਨਹੀਂ ਕਹਿ ਰਹੇ, ਲੋਕਾਂ ਦਾ ਫੈਸਲਾ, ਲੋਕੀ ਜੋ ਜਿੱਦਾਂ ਦਾ ਕੋਈ ਕਰਮ ਕਰੂਗਾ ਉਹੋ ਜਿਹਾ ਹੀ ਉਹ ਲੋਕਾਂ ਦਾ ਪ੍ਰਤੀਕਰਮ ਹੋਊਗਾ। ਇਸ ਕਰਕੇ ਇਹ ਅਸੀਂ ਵੀ ਹੁਣ ਮੈਦਾਨ 'ਚ ਹਾਂ ਤੇ ਉਹ ਵੀ ਆ। ਇਹ ਸਾਡੀ ਕੋਈ ਸਹਿਮਤੀ ਨਹੀਂ ਗੀ ਵੀ ਅਸੀਂ ਕਿਸੇ ਨੂੰ ਸਮਰਥਨ ਦੇ ਰਹੇ ਹਾਂ। ਅਸੀਂ ਆਪ ਲੜ ਰਹੇ ਹਾਂ, ਅਸੀਂ ਸਮਰਥਨ ਮੰਗ ਰਹੇ ਹਾਂ ਕਿ ਵੀ ਸਾਰੀਆਂ ਜੋ ਕਿਸਾਨ ਜਥੇਬੰਦੀਆਂ, ਕੋਈ ਧਾਰਮਿਕ ਜਥੇਬੰਦੀਆਂ, ਕਿ ਸਾਡਾ ਸਮਰਥਨ ਕਰੋ। ਹੈਂ, ਇੱਕ ਇਹ ਭਾਈ ਸਾਹਿਬ ਵੀ ਇੱਕ ਪੰਥਕ ਚਿਹਰਾ ਵਾ, ਪੰਥ ਦੀ ਗੱਲ ਕੀਤੀ ਉਹਨਾਂ ਡਟ ਕੇ, ਔਰ ਲੋਕਾਂ ਨੂੰ ਵੀ ਪਤਾ ਕਿ ਉਹ ਅਗਰ ਪਾਰਲੀਮੈਂਟ ਜਾਂਦੇ ਤਾਂ ਸਾਰੇ ਮੁੱਦਿਆਂ ਤੇ ਬੇਬਾਕੀ ਨਾਲ ਗੱਲ ਕਰ ਸਕਦੇ। ਤੇ ਇਸ ਕਰਕੇ ਸਾਡੀ ਕੋਈ ਕਿਸੇ ਵੀ ਪਾਰਟੀ ਨਾਲ ਇੱਦਾਂ ਦੀ ਸਹਿਮਤੀ ਨਹੀਂ ਕਿ ਅਸੀਂ ਉਹਦਾ ਸਮਰਥਨ ਕਰਾਂਗੇ, ਕਿਉਂਕਿ ਅਸੀਂ ਖੁਦ ਲੜ ਰਹੇ ਹਾਂ, ਕਿ ਦੂਜੇ ਦਾ ਸਮਰਥਨ ਕਿੱਦਾਂ ਕਰਾਂਗੇ। ਨਹੀਂ, ਅਸੀਂ ਉਹਨਾਂ ਤੋਂ ਪਹਿਲਾਂ ਵੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ, ਤੇ ਇਹ ਬਾਕੀ ਅਸੀਂ ਤੇ 4 ਦਿਨ ਤੋਂ ਖੜੇ ਆ, ਉਹ ਬਾਅਦ ਚ ਉਹ ਖੜੇ ਆ। ਇਹ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਹੈ, ਪੰਥ ਦਾ ਨੁਕਸਾਨ ਕਰਨਾ, ਇਹ ਤੇ ਵੋਟ ਤੇ ਵੰਡੀ ਜਾਊਗੀ, ਪਰ ਇਹ ਤੇ ਅਕਾਲੀ ਦਲ ਨੂੰ ਇਹ ਫੈਸਲਾ ਲੈਣਾ ਚਾਹੀਦਾ ਸੀ ਕਿ ਇੱਕ ਜਾਂ ਸਿੱਖ ਹਿੱਤਾਂ 'ਚ ਜਾਂ ਪੰਜਾਬ ਦੇ ਹਿੱਤਾਂ 'ਚ ਇਹ ਚੀਜ਼ ਉਹਨਾਂ ਨੂੰ ਸੋਚ ਕੇ ਫੈਸਲਾ ਲੈਣਾ ਚਾਹੀਦਾ ਹੈ ਕਿ ਉਹ ਇਹ ਸੀਟ, ਬਾਕੀ 12 ਸੀਟਾਂ ਤੇ ਲੜ ਰਹੇ ਸੀ, ਇੱਕ ਸੀਟ ਛੱਡ ਵੀ ਦਿੰਦੇ ਤੇ ਕੁਝ ਫਰਕ ਨਹੀਂ ਸੀ ਪੈਂਦਾ, ਇੱਕ ਇਹਨਾਂ ਦੀ ਵੀ ਸ਼ਾਖ ਬਚ ਜਾਂਦੀ। ਇਹ ਗਲਤੀ ਦਰ ਗਲਤੀ ਕਰਕੇ ਇਹ ਅਕਾਲੀ ਦਲ ਨੂੰ ਖਤਮ ਕਰਨਾ ਚਾਹ ਰਹੇ। ਆਵਾਂ ਕੁਛ ਨਹੀਂ ਹੋਈਆਂ ਜੀ, ਉਹ ਆਪਣਾ ਸਪਸ਼ਟੀਕਰਨ ਜੀ, ਮੇਰੀ ਉਹਦੇ ਨਾਲ ਗੱਲ ਸੀ, ਅਸੀਂ ਕਿਹਾ ਸਾਡੇ ਨਾਲ ਤਾਂ ਤੁਸੀਂ ਮਿਲੇ ਨਹੀਂ, ਨਾ ਅਸੀਂ ਤੁਹਾਨੂੰ ਕੋਈ ਸਹਿਮਤੀ ਦਿੱਤੀ ਆ, ਹੈਂ, ਤੇ ਜੇ ਸਾਡੇ ਤੋਂ ਕੋਈ ਤੁਸੀਂ ਮਿਲੇ ਹੋ ਦੱਸੋ।
ਹੁਣ ਆਪਣਾ ਫੈਸਲਾ ਕਿ ਭਾਈ amritpal singh ਚੋਣ ਲੜਨਗੇ?
ਚੋਣ ਡਟ ਕੇ ਚੋਣ ਲੜਨਗੇ ਜੀ, ਲੋਕਾਂ ਦਾ ਬਹੁਤ ਸਮਰਥਨ ਹੈ ਸਾਨੂੰ, ਸਾਨੂੰ ਇੱਕ ਗੁਰੂ ਤੇ ਪੂਰਾ ਭਰੋਸਾ ਵਾ। ਅਸੀਂ ਕੱਲ੍ਹ ਤੋਂ ਕੈਂਪੇਨ ਵੀ ਸ਼ੁਰੂ ਕਰਨ ਜਾ ਰਹੇ ਹਾਂ ਤੇ ਇਸ ਕਰਕੇ ਅਸੀਂ ਮਾਨ ਸਾਹਿਬ ਦਾ, ਹੋਰ ਜਿੰਨੀਆਂ ਜਥੇਬੰਦੀਆਂ ਸਾਨੂੰ ਸਮਰਥਨ ਕਰ ਰਹੀਆਂ,
ਸੰਗਤ ਨੂੰ ਕੋਈ ਅਪੀਲ, ਸੰਗਤ ਨੂੰ ਕੋਈ ਮੈਸੇਜ?
ਸੰਗਤ ਨੂੰ, ਖਡੂਰ ਸਾਹਿਬ ਦੀ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ?
ਸੰਤ ਦੀ, ਖਡੂਰ ਸਾਹਿਬ ਦੀ ਸੰਗਤ ਨੂੰ ਕਿ ਪੂਰੀ ਪੰਜਾਬ ਦੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇੱਕ ਇਹ ਪੰਜਾਬ ਦੇ ਲੋਕਾਂ ਦੀ ਅਣਖ ਦਾ, ਆਬਰੂ ਦਾ ਇਹ ਸਵਾਲ ਆ, ਇਹਦੇ ਵਾਸਤੇ ਤੁਸੀਂ ਤਕੜੇ ਹੋ ਕੇ ਸਾਰੇ ਜਾਣੇ ਸਮਰਥਨ ਦਿਓ।
ਨੌਵੇਂ ਪਾਤਸ਼ਾਹੀ ਅਤੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 403ਵੇਂ ਪ੍ਰਕਾਸ਼ ਪੁਰਬ ਮੌਕੇ ਜਿੱਥੇ ਅੱਜ ਵੱਡੀ ਗਿਣਤੀ ਵਿੱਚ ਸੰਗਤਾਂ ਉਹਨਾਂ ਦੇ ਜਨਮ ਸਥਾਨ ਗੁਰਦੁਆਰਾ ਗੁਰੂ ਮਹਿਲ ਵਿਖੇ ਮੱਥਾ ਟੇਕਣ ਲਈ ਪਹੁੰਚ ਰਹੀਆਂ ਹਨ, ਉੱਥੇ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨਾਂ ਲਈ ਪਹੁੰਚ ਰਹੀਆਂ ਹਨ। ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਅਤੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਨ ਲਈ ਪਹੁੰਚ ਰਹੇ ਹਨ। ਦੂਜੇ ਪਾਸੇ ਸ੍ਰੀ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਸ਼੍ਰੋਮਣੀ ਕਮੇਟੀ ਤੇ ਦਰਬਾਰ ਵੀ ਸੰਗਤਾਂ ਪੁੱਜ ਰਹੀਆਂ ਹਨ।
शालू मनचंदा, रोहतक हरियाणा से अमृतसर आए हैं गोल्डन टेम्पल देखने और बाबा दीप सिंह जी के गुरुद्वारे भी गए थे कल। कल हमारा सारा दिन वहीं रहा, सुबह 11:30 बजे से लेकर शाम को 5:30 बज गए थे। वहाँ पर भी पूरा उत्साह था लोगों में। मैं तो फर्स्ट टाइम ही वहाँ देखा था कि चार बाणियों का पाठ होता है।
आज बहुत खास दिन है, आज श्री गुरु तेग बहादुर जी का प्रकाश।
आज श्री गुरु तेग बहादुर जी का प्रकाश पुरब है, उसके लिए सारी संगत को ढेर सारी बधाइयाँ। और इस चीज़ का उत्साह देखने से ही पता चल रहा है, शाम को दीप प्रज्वलन होंगे और आतिशबाजी होएगी। वो देखने का हमारा सौभाग्य तो नहीं, पर जिसका है उनके लिए बहुत बहुत खुशी का दिन है।
दर्शन दीदारे कर लिए?
सुबह अमृत वेला दर्शन किए, बहुत अच्छे दर्शन हुए, कोई पार्शियलिटी नहीं होती यहाँ पे। सबसे बड़ी चीज़ तो ये कहेंगे, जितनी देर मर्जी बैठो, एक बार मत्था टेक के बाहर निकल के जितनी देर मर्जी बैठ सकते हैं, कोई ऑब्जेक्शन नहीं होता, कुछ नहीं। अपना पाठ करो, शुक्राना मेरे मालिक सबको ऐसे ही सद्बुद्धि देना, अच्छी जगह पर आया करें लोग, शुक्राना।
ਹਰਮਨਜੀਤ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਤੇ ਅੱਜ ਕਿੱਥੇ ਗਏ?
ਮੈਂ ਹੁਸ਼ਿਆਰਪੁਰ ਤੋਂ ਆਇਆ ਜੀ, ਸ਼੍ਰੀ ਹਰਿਮੰਦਰ ਸਾਹਿਬ ਪਹੁੰਚਿਆ ਹੋਇਆ।
ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਦਿਹਾੜਾ ਜੀ, ਕੀ ਕਹਿਣਾ?
ਮੈਂ ਇਹ ਕਹਿਣਾ ਚਾਹਾਂਗਾ, ਸ਼੍ਰੀ ਗੁਰੂ ਤੇਗ ਬਹਾਦਰ ਜੀ ਸਭਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਸਭਨਾਂ ਦੇ ਅੰਗ ਸੰਗ ਸਹਾਈ ਹੋਣ ਗੁਰੂ ਮਹਾਰਾਜ ਜੀ। ਅਤੇ ਜੋ ਸੰਗਤਾਂ ਨਹੀਂ ਆ ਸਕਦੀਆਂ ਸ਼੍ਰੀ ਹਰਿਮੰਦਰ ਸਾਹਿਬ, ਉਹ ਸੰਗਤਾਂ ਆਉਣ, ਗੁਰੂ ਮਹਾਰਾਜ ਦੇ ਨਾਲ ਜੁੜਨ, ਨਿਤਨੇਮ ਕਰਿਆ ਕਰੋ। ਗੁਰੂ ਮਹਾਰਾਜ ਜੀ ਚੜ੍ਹਦੀ ਕਲਾ ਕਰਨਗੇ, ਸਰਬੱਤ ਦਾ ਹੀ ਭਲਾ ਕਰਨਗੇ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਇੱਥੇ।
ਅੰਦਰ ਸੰਗਤਾਂ ਦਾ ਉਤਸ਼ਾਹ ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲਿਆ?
ਬਹੁਤ ਵਧੀਆ ਆ, ਸਭ ਸੰਗਤਾਂ ਮੱਥਾ ਟੇਕ ਰਹੀਆਂ ਨੇ।
ਅੰਮ੍ਰਿਤਸਰ 'ਚ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਲਿੰਕ ਰੋਡ ਤੇ ਇੱਕ ਦੁਕਾਨ ਵਿੱਚ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਦੁਕਾਨ ਡੈਂਟਿੰਗ ਪੇਂਟਿੰਗ ਦੀ ਦੱਸੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੇ ਅਧਿਕਾਰੀ ਕਰੀਬ 3 ਘੰਟੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਰਹੇ।
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ, ਮੈਂ ਫਾਇਰ ਸਟੇਸ਼ਨ ਆਫ ਇਹ ਲਿਬਰਟੀ ਮਾਰਕੀਟ ਤੇ ਲੱਗੀ ਹੈ ਜੀ, 9:15 ਵਜੇ ਤੱਕ ਤਕਰੀਬਨ ਅੱਗ ਲੱਗੀ ਹੈ ਜੀ।
ਦਿਲਬਾਗ ਸਿੰਘ ਜੀ, ਕਿਸ ਜਗ੍ਹਾ ਤੇ ਅੱਗ ਲੱਗੀ ਆ ਜੀ?
ਉਹ ਪੇਂਟ ਦੀ ਦੁਕਾਨ ਆ, ਉਹਦੇ ਵਿੱਚ ਥਿਨਰ ਵਗੈਰਾ ਪਿਆ ਵਾ। ਅੰਦਰ ਐਲਪੀਜੀ ਸਿਲੰਡਰ ਵੀ ਜਿਹੜਾ ਇੱਕ ਬਲਾਸਟ ਕਰ ਗਿਆ ਤੇ ਦੋ ਅਜੇ ਵੀ ਅੰਦਰ ਐਲਪੀਜੀ ਸਿਲੰਡਰ ਹੈਗੇ ਆ
ਸਰ, ਕਦੋਂ ਕੁ ਦੀ ਅੱਗ ਦਾ ਤੁਹਾਨੂੰ ਸੂਚਨਾ ਪ੍ਰਾਪਤ ਹੋਈ
ਜੀ। ਇਹ 9:19 ਤੇ ਸਾਨੂੰ ਸੂਚਨਾ ਮਿਲੀ ਕੰਟਰੋਲ ਰੂਮ ਤੇ ਸਾਨੂੰ, ਤੇ ਉਸੇ ਵੇਲੇ ਗੱਡੀਆਂ ਤਿੰਨ ਆਈਆਂ ਪਹਿਲਾਂ, ਉਸੇ ਅੱਗ ਜ਼ਿਆਦਾ ਹੋਣ ਕਰਕੇ ਪੰਜ ਸੱਤ ਗੱਡੀਆਂ ਆ ਗਈਆਂ।
ਤੇ ਹੁਣ ਸਥਿਤੀ ਕਿਸ ਤਰ੍ਹਾਂ ਦੀ, ਅੰਡਰ ਕੰਟਰੋਲ ਹੈ?
ਅੰਡਰ ਕੰਟਰੋਲ ਆ, ਸਿਰਫ ਅੱਗ ਦੇ ਉੱਤੇ ਜਾਇਆ ਨਹੀਂ ਜਾ ਰਿਹਾ, ਬਿਲਡਿੰਗ ਦੇ ਪਾਣੀ ਪ੍ਰੋਪਰ ਜਗ੍ਹਾ ਤੇ ਪੈ ਨਹੀਂ ਰਿਹਾ ਜਿੱਥੇ ਅੱਗ ਲੱਗੀ ਹੈ ਨਾ। ਤੇ ਬਸ ਹੁਣ ਬੰਦੇ ਥੋੜਾ ਜਿਹਾ ਵੱਡੀ ਗੱਡੀ ਲਾਤੀ ਆ, ਹੁਣ ਨਾਲ ਹੀ ਅੰਦਰ ਬੰਦੇ ਜਾਣਗੇ, ਸਾਰਾ ਸਰਚ ਕਰਕੇ ਓਕੇ ਕਰ ਦੇਣਗੇ। ਅੱਗ ਅੰਡਰ ਕੰਟਰੋਲ ਹੈ।
ਟੋਟਲ ਕਿੰਨੇ ਫਾਇਰ ਟੈਂਡਰ ਉੱਤੇ ਲੱਗੇ ਤੁਹਾਡੇ?
ਸੱਤ ਫਾਇਰ ਟੈਂਡਰ ਕੰਮ ਕਰ ਰਹੇ ਜੀ ਉਸ ਵੇਲੇ, ਇੱਕ ਸੇਵਾ ਸੰਮਤੀ ਦਾ ਸਾਡੇ।
ਤੇ ਸਰ, ਕੀ ਅੱਗ ਲੱਗਣ ਦਾ ਕੁਝ ਕਾਰਨ ਦਾ ਅਜੇ ਤੱਕ ਪਤਾ ਲੱਗਾ ਜੀ ਕੁਝ?
ਅਜੇ ਤਾਂ ਦੇਖੋ ਕੰਮ ਹੀ ਚੱਲ ਰਿਹਾ ਜੀ, ਅੰਦਰ ਜਾਵਾਂਗੇ ਫਿਰ ਹੀ ਪਤਾ ਲੱਗੇਗਾ ਵੀ ਕਾਰਨ।
ਕੋਈ ਜਾਨੀ ਮਾਲੀ ਕੋਈ ਮਾਲੀ ਕਿੰਨਾ ਕੁ
ਜਾਨੀ ਨੁਕਸਾਨ ਕੋਈ ਨਹੀਂ, ਮਾਲੀ ਤੇ ਹੁਣ ਅੰਦਰ ਜਾ ਕੇ ਪਤਾ ਲੱਗੇਗਾ ਕਿ ਕੀ ਹੈ ਅੰਦਰ, ਅਜੇ ਤਾਂ ਬਾਹਰ ਹੀ ਆਏ ਗੱਡੀ।
ਮਾਲਕਾਂ ਦਾ ਪਤਾ ਲੱਗਾ ਜੀ?
ਮਾਲਕ ਖੜੇ ਆ ਜੀ, ਉਹ ਨਾਲ ਹੀ ਲੱਗੇ ਪਏ ਆ ਜੀ।
ਦੇਖੋ ਜੀ, ਪਾਣੀ ਵਾਲੇ ਗੱਡੀਆਂ ਕੰਟਰੋਲ ਕੰਟਰੋਲ ਕਰੇ, ਪਬਲਿਕ ਨੂੰ ਵੀ ਕਹਿ ਰਹੇ ਆ ਵੀ ਪਬਲਿਕ ਵੀ ਆਪਣਾ ਥੋੜਾ ਸਾਥ ਦੇਵੇ ਵੀ ਆਪਣੇ ਆਪਣੇ ਪਿਛਾਂਹ ਰਹਿਣ ਅੰਦਰ, ਕਿਉਂਕਿ ਅੰਦਰ ਕਿਹੜੇ ਸਿਲੰਡਰ ਪਏ ਆ, ਉਹਦੇ ਕਰਕੇ ਕਹਿ ਰਹੇ, ਪਰ ਪਬਲਿਕ ਕੋਈ ਵੀ ਸਾਥ ਨਹੀਂ ਦੇ ਰਹੀ ਸਾਡਾ।
ਜੀ। ਕੋਈ ਸਿਲੰਡਰ ਵਗੈਰਾ ਬਲਾਸਟ ਹੋਇਆ ਕੋਈ ਲਾਗ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਸਿਲੰਡਰ ਦਾ ਉਹਨਾਂ ਨੇ ਮਾਲਕਾਂ ਨੇ ਕਿਹਾ ਵੀ ਸਿਲੰਡਰ ਪਏ ਅੰਦਰ, ਪਰ ਇਹੋ ਜਿਹੀ ਕੋਈ ਗੱਲ ਬਲਾਸਟ ਵਾਲੀ ਕੋਈ ਗੱਲ ਨਹੀਂ ਹੋਈ।
ਜੀ। ਤੇ ਹੁਣ ਕਿੰਨੇ ਮੁਲਾਜ਼ਮ ਲਗਾਏ ਗਏ ਜੀ ਲੋਕ ਸਥਿਤੀ ਨੂੰ ਕੰਟਰੋਲ ਕਰਨ ਵਾਸਤੇ?
ਘੱਟੋ ਘੱਟ ਜੀ ਸਾਡੀਆਂ ਪੰਜ ਛੇ ਗੱਡੀਆਂ ਕੰਟਰੋਲ ਰੂਮ 'ਚ ਲੱਗੀਆਂ ਵਾ।
ਹਾਂਜੀ।
ਥਾਣੇ ਸਿਵਲ ਲਾਈਨ ਤੋਂ ਵੀ ਆਇਆ, ਮੈਂ ਵੀ ਖੁਦ ਆਪ ਆਇਆ, ਐਸਐਚਓ ਸਾਹਿਬ ਵੀ ਆਏ ਆ, ਹੁਣ ਉਹ ਅਫਸਰ ਕੋਲ ਗਏ ਆ ਦੱਸਣ।
ਜੀ।
ਪੁਲਿਸ ਨੇ ਅਜਿਹੇ ਮੁਜਰਮ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਦੀ ਉਮਰ 60 ਸਾਲ ਹੈ, ਪਰ ਉਸਨੇ ਬਹੁਤ ਹੀ ਜ਼ਿਆਦਾ ਅਜਿਹੇ ਕਾਰਨਾਮੇ ਕੀਤੇ ਹਨ ਤੇ ਇਹ ਦੋਸ਼ੀ ਆਪਣਾ ਸਿਮ, ਮੋਬਾਈਲ ਅਤੇ ਘਰ ਦਾ ਪਤਾ ਹਰ ਵੇਲੇ ਬਦਲਦਾ ਰਹਿੰਦਾ ਸੀ। ਉਸ ਨੂੰ ਸੈਕਟਰ 20 ਦੀ ਪੁਲਿਸ ਨੇ ਦੇਰ ਰਾਤ ਪੰਜਾਬ ਦੇ ਜ਼ੀਰਕਪੁਰ ਦੇ ਸੂਰਿਆ ਟਾਵਰ ਤੋਂ ਗ੍ਰਿਫਤਾਰ ਕੀਤਾ ਹੈ ਤੇ ਇਸ ਉੱਪਰ ਕਈ ਮਾਮਲੇ ਪਹਿਲਾਂ ਵੀ ਦਰਜ ਹਨ।
हाँ जी सर, बताएंगे, एक पीओ अरेस्ट किया है सर। सर, क्या मामला है और कितने मामले दर्ज है सर इसके ऊपर?
ये हमारा कोर्ट से एनआई एक्ट का पीए है, जिसके खिलाफ एफआईआर नंबर 4 2017 की दर्ज है 174 आईपीसी में। और ये गुरिंदर सिंह है जो एमएस इंक्लेव ढकोली में इसका एड्रेस था, लेकिन ये काफ़ी दिनों से फरार चल रहा था और काफ़ी तलाश की थी पहले भी इसको, लेकिन ये समय समय पर अपना एड्रेस चेंज करता रहता था। कल इसको हमने सूर्य इंक्लेव ढकोली से अरेस्ट किया है।
सर, कितने मामले दर्ज है और कितने फ्रॉड हैं इसके ऊपर सर पूरे?
इसी केस में इसके खिलाफ 5 केस जो एनआई एक्ट के दर्ज हैं, जिनमें पीओ है और इसका पता लगा कि इसके खिलाफ ढकोली से भी 4-5 केस इसके खिलाफ दर्ज हैं, जो हमने ढकोली पुलिस को सूचित कर दिया है, अपनी कार्रवाई करेंगे वो।
सर, बताया गया कि ढकोली में भी किसी युवक को नकली प्लॉट दिखाकर उससे भी फर्जी किया इसने।
हाँ, ये पूरन सिंह कोई रिटायर्ड कमांडेंट है, जिससे इसने 56 लाख में सौदा किया था, 28 लाख उससे ले लिए थे, लेकिन एक गलत रजिस्ट्री कराने के लिए इसने प्लाट दिखाया था, जो बाद में वो फेक निकला और इस पर पर्चा दर्ज हुआ था।
तो आज कोर्ट में पेश किया जाएगा सर?
आज इसको हम कोर्ट में पेश कर रहे हैं।
सर, मान सकते हैं कि पंचकुला के अंदर जो शातिर पीओ है वो आपने गिरफ्तार किया है सर?
हाँ, ये शातिर ही है, ये बहुत ही चतुर किस्म का व्यक्ति है जो बार बार अपना एड्रेस चेंज करता रहता है और सिम भी बदल देता है। जो ये सिम इसने ली है, ये इसने एक महीने पहले ये ली है, क्योंकि इसको ये डर लगा रहता है कि मैं पकड़ा जाऊंगा, और ये सिम चेंज भी करता है और एड्रेस भी चेंज करता है, घर भी चेंज करता रहता है।
ਜ਼ਿਲ੍ਹਾ ਪਠਾਨਕੋਟ ਦੇ ਕਸਬਾ ਸੁਜਾਨਪੁਰ ਵਿੱਚ ਬੀਤੀ ਰਾਤ ਇੱਕ ਵੀਡੀਓ ਵਾਇਰਲ ਹੋਈ ਤੇ ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਵਿੱਚ ਭੈ ਦਾ ਮਾਹੌਲ ਬਣਿਆ ਹੋਇਆ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਲਾਇਣ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ ਕਿ ਵੀਡੀਓ 'ਚ ਨਜ਼ਰ ਆਉਣ ਵਾਲੀ ਔਰਤ ਚੁੜੇਲ ਦਿਖਾਈ ਦੇ ਰਹੀ ਹੈ। ਉੱਥੇ ਹੀ ਸੀਸੀਟੀਵੀ ਫੁਟੇਜ ਵੀ ਸਾਫ਼ ਤੌਰ ਤੇ ਕੁਝ ਅਣਕੁਦਰਤੀ ਫੁਟੇਜ ਦੇਖੀ ਜਾ ਸਕਦੀ ਹੈ, ਪਰ ਉੱਥੇ ਹੀ ਇਸ ਮਾਮਲੇ ਦੇ ਸਬੰਧ ਵਿੱਚ ਜਦੋਂ ਤਰਕਸ਼ੀਲ ਵਿਅਕਤੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਭੂਤ ਜਾਂ ਚੁੜੇਲ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਤੇ ਨਾ ਹੀ ਲੋਕਾਂ ਨੂੰ ਘਬਰਾਉਣ ਦੀ ਜ਼ਰੂਰਤ ਹੈ।
ਹਾਂਜੀ ਲੱਕੀ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਦੱਸਣਾ ਚਾਹਨਾ ਕਿ ਕੱਲ ਮੇਰੇ ਨਾਲ ਕਿਸੇ ਨੇ ਗੱਲ ਕੀਤੀ ਸੀ ਇਸ ਬਾਰੇ, ਤੇ ਅਸੀਂ ਇਹਦੀ ਪੂਰੀ ਮੁੜ ਕੇ ਮੁੰਡਿਆਂ ਨੂੰ ਕਿਹਾ ਕਿ ਉੱਥੇ ਧਿਆਨ ਰੱਖੋ, ਇਨਕੁਆਇਰੀ ਵਗੈਰਾ ਕਰੋ, ਪਰ ਫਿਰ ਵੀ ਜਿਹੜੀ ਹੈ ਲੋਕਾਂ ਨੇ ਅਫਵਾਹ ਉਡਾਈ ਹੈ ਕਿ ਇਹ ਚੜੇਲ ਵਗੈਰਾ ਜਾਂ ਉਹੋ ਜਿਹੀ ਗੱਲਬਾਤ ਕੋਈ ਨਹੀਂ ਹੈ। ਇਸ ਲਈ ਲੋਕਾਂ ਨੂੰ ਕੋਈ ਡਰਨ ਦੀ ਗੱਲ ਨਹੀਂ। ਅਸੀਂ ਆਪਣੇ ਤੌਰ ਤੇ ਇਹਦਾ ਪੂਰੇ ਦੁਬਾਰਾ ਇਨਕੁਆਇਰੀ ਕਰਾ ਰਹੇ ਹਾਂ ਕਿ ਕਿਸੇ ਦੀ ਕੋਈ ਸ਼ਰਾਰਤਬਾਜ਼ੀ ਤੇ ਨਹੀਂ। ਔਰ ਮੈਂ ਇਹੋ ਹੀ ਕਹਿਣਾ ਲੋਕਾਂ ਨੂੰ ਕਿ ਅੰਧ ਵਿਸ਼ਵਾਸ 'ਚ ਨਾ ਫਸੋ ਤੇ ਨਾ ਹੀ ਡਰਨ ਦੀ ਕੋਈ ਜ਼ਰੂਰਤ ਹੈ।
ਹੁਣ ਦੱਸੋ ਜੀ, ਅਸੀਂ ਤਾਂ ਕੁਝ ਕਹਿ ਨਹੀਂ ਸਕਦੇ ਇਸ ਬਾਰੇ। ਜੋ ਦੇਖਿਆ ਅਸੀਂ ਉਹੀ ਦੱਸ ਸਕਦੇ ਹਾਂ ਕਿ ਜੋ ਮੋਬਾਈਲਾਂ ਦੇ ਲੋਕਾਂ ਨੇ ਬੱਚਿਆਂ ਨੇ ਫੋਟੋਆਂ ਖਿੱਚੀ ਦੀਆਂ, ਉਸ ਬਾਰੇ ਆਹੀ ਕਹਿ ਸਕਦੇ ਜਾਂ ਤਾਂ ਕੋਈ ਚੀਜ਼ ਹੈਗੀ ਹੈ ਤੇ ਜਾਂ ਨਹੀਂ।
ਜੀ।
ਇਹ ਤਾਂ ਦਿਲ ਦਾ ਵਹਿਮ ਹਾਲੇ ਤੱਕ, ਬਾਕੀ ਅਸੀਂ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ।
ਤੇ ਮਹੱਲੇ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਰਾਤ ਦੇ ਟਾਈਮ, ਲੋਕੀ ਘਰੋਂ ਨਿਕਲਦੇ?
ਲੋਕੀ ਡਰਦੇ ਨੇ, ਬਸ ਡਰਦੇ ਨੇ ਇਸ ਕਰਕੇ ਵੀ ਚਲੋ ਬੱਚਿਆਂ ਨੂੰ ਡਰ ਪੈ ਗਿਆ ਵੀ ਕੋਈ ਚੀਜ਼ ਹੈਗੀ।
ਅੱਛਾ ਜੀ। ਕੀ
ਬਾਕੀ ਅੱਗੇ ਤੇ ਅਸੀਂ ਇਹੋ ਜਿਹੀ ਕੋਈ ਹਾਲਾਤ ਦੇਖੇ ਨਹੀਂ ਹੈਗੇ, ਪਰ ਰੌਲਾ ਬੜਾ ਬਹੁਤ ਜ਼ਿਆਦਾ ਪੈਦਾ ਇਸ ਵਾਰ।
ਉਸ ਚੀਜ਼ ਦੇ ਨਾਲ ਕੋਈ ਇਫੈਕਟ ਹੋ ਰਿਹਾ ਮਹੱਲੇ ਦੇ ਵਿੱਚ, ਕੋਈ ਬਿਮਾਰ ਜਾਂ ਕੀ? ਇੱਦਾਂ ਦੀ ਮੈਂ ਵੀਡੀਓ 'ਚ ਸੁਣਿਆ ਕੋਈ ਮੌਤਾਂ ਵੀ ਹੋਈਆਂ ਕਹਿੰਦੇ।
ਨਹੀਂ, ਇਸ ਬਾਰੇ ਕੋਈ ਗੱਲ ਨਹੀਂ ਕਰ ਸਕਦੇ ਅਸੀਂ, ਤੇ ਨਾ ਹੋਈਆਂ ਐਵੇਂ ਪਹਿਲੇ ਹੋਈਆਂ, ਕਾਫੀ ਦੇਰ ਪਹਿਲੇ, ਕੋਈ 2-4 ਸਾਲ ਪਹਿਲੇ ਹੋਈਆਂ ਸੀਗੀਆਂ ਮੌਤਾਂ, ਜਵਾਨ ਮੌਤਾਂ ਹੋਈਆਂ ਸੀਗੀਆਂ।
ਜੀ, ਤੁਸੀਂ ਵੀਡੀਓ ਦੇਖੀ, ਵੀਡੀਓ 'ਚ ਕੀ ਨਜ਼ਰ ਆ ਰਿਹਾ?
ਵੀਡੀਓ 'ਚ ਤੇ ਇਹੀ ਨਜ਼ਰ ਆ ਰਿਹਾ ਵੀ ਜਿਵੇਂ ਪਰਛਾਈ ਹੈ ਕਿਸੇ ਚੀਜ਼ ਦੀ, ਵੀ ਕੋਈ ਇੱਦਾਂ ਦੀ ਚੀਜ਼ ਲੱਗ ਰਹੀ ਹੈ ਵੀ ਕੋਈ ਹੈਗੀ ਹੈ ਕੋਈ ਚੀਜ਼।
ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਸੇ ਜਗ੍ਹਾ ਤੇ ਸੀਗੀ?
ਹਾਂ, ਬਿਲਕੁਲ।
ਤੇ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ?
ਹਾਂ, ਅਸੀਂ ਕਹਿੰਦੇ ਜਾਂਚ ਹੋਣੀ ਚਾਹੀਦੀ ਇਹਦੀ, ਕੀ ਚੀਜ਼ ਹੀ ਹੈ, ਇਹਦਾ ਪਤਾ ਲਗਾਇਆ ਜਾਏ।
ਠੀਕ।
ਹਾਂ, ਇਹਦਾ ਪਤਾ ਲਗਾਇਆ ਜਾਏ ਵੀ ਕੀ ਚੀਜ਼ ਹੀ ਹੈ।
ਠੀਕ।
ਹਾਂ, ਜਿਹੜਾ ਦਿਲ ਲੋਕਾਂ ਦੇ ਦਿਲ ਚੋਂ ਵਹਿਮ ਦੂਰ ਕੀਤਾ ਜਾਵੇ, ਜਾਂ ਸੱਚਾਈ ਹੈ ਜਾਂ ਜੋ ਵੀ ਸੱਚਾਈ ਉਹ ਸਾਹਮਣੇ ਆਉਣੀ ਚਾਹੀਦੀ ਹੈ।
ਠੀਕ।
ਦੇਖੋ, ਐਸੀ ਚੀਜ਼ ਕੋਈ ਨਹੀਂ ਹੈ, ਸਿਰਫ ਆਪਣਾ ਭਰੋਸਾ ਵਿਸ਼ਵਾਸ ਨਹੀਂ ਹੈ, ਕਿਉਂਕਿ ਮੈਂ ਜੰਗਲਾਂ 'ਚ ਰਾਤ ਕੱਟਦਾ ਆਇਆ, 3 ਮਹੀਨੇ ਦਾ ਟੂਰ ਹੁੰਦਾ ਮੇਰਾ ਪੈਦਲ ਯਾਤਰਾ ਦਾ, ਔਰ 40 ਸਾਲ ਤੋਂ ਮੈਂ ਭੋਜਨ ਛੱਡਿਆ ਹੈ।
ਜੀ। ਜੀ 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 ਜੀ।
ਬਹੁਤ ਕਿਰਪਾ ਹੈ, ਮੜੀਆਂ 'ਚ ਰਹਿ ਰਿਹਾ, ਰਾਤ ਚਿਤਾ ਜਲਦੀ ਹੈ, ਕਈ ਵਾਰੀ ਅੱਗ ਸੇਕ ਕੇ ਉਹਦੀ ਰਾਤ ਗੁਜ਼ਾਰਾ ਕੀਤਾ ਹੈ।
ਜੀ।
ਮੈਨੂੰ ਅਜੇ ਤੱਕ ਕੋਈ ਐਸੀ ਚੀਜ਼ ਨਹੀਂ ਮਿਲੀ।
ਜੀ।
ਮੈਨੂੰ 40 ਸਾਲ ਹੋਇਆ ਪੈਦਲ ਯਾਤਰਾ ਕਰਦੇ।
ਜੀ।
ਇਹ ਐਵੇਂ ਇੱਕ ਵਹਿਮ ਹੈ।
ਜੀ।
ਚੜੇਲਾਂ ਹੁੰਦੀਆਂ ਸੀ ਪਹਿਲੇ, ਜਿੱਥੇ ਕੋਈ 5-6 ਕਿਲੋਮੀਟਰ ਪਿੰਡ ਤੋਂ ਬਾਹਰ ਸ਼ਮਸ਼ਾਨ ਘਾਟ ਹੋਵੇ, ਉਦੋਂ ਕੋਈ ਭੈ ਹੁੰਦਾ ਸੀ।
ਜੀ। ਜੀ।
ਹੁਣ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਜੀ ਜੀ।
ਬਾਕੀ ਉਸ ਮਾਲਕ ਦਾ ਨਾਮ ਲਓ, ਕੋਈ ਚੜੇਲ ਭੂਤ ਲਾਗੇ ਨਹੀਂ ਆਉਂਦਾ।
ਜੀ। ਜੀ।
ਬਾਕੀ ਤੰਤਰ ਵਿੱਦਿਆ ਸ਼ਿਵ ਭੋਲੇ ਨੇ ਸਭ ਕੀਲ ਦਿੱਤੀ ਹੈ, ਉਹ ਕੋਈ ਨਹੀਂ ਹੈ, ਤੰਤਰ ਵਿੱਦਿਆ ਕੁਛ ਨਹੀਂ ਹੈ, ਇਹ ਸਿਰਫ ਆਪਣਾ ਹੀ ਵਹਿਮ ਹੈ।
ਜੀ। ਜੀ। ਜਿਹੜੇ ਲੋਕ ਡਰ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਮੈਸੇਜ ਇਹ ਹੈ ਕਿ ਉਸ ਪਰਮਾਤਮਾ ਦੇ ਈਸ਼ਵਰ ਨੂੰ ਯਾਦ ਕਰੋ, ਕੋਈ ਚੀਜ਼ ਲਾਗੇ ਨਹੀਂ ਆ ਸਕਦੀ।
ਜੀ।
ਆਪਣੇ ਸਤਿਗੁਰੂ ਦਾ ਜਿਹਨਾਂ ਵੀ ਨਾਮ ਸ਼ਬਦ ਲਿਆ ਨੂੰ ਯਾਦ ਕਰੋ ਸ਼ਰਧਾ ਭਾਵਨਾ ਨਾਲ, ਚੜੇਲ ਭੂਤ ਕੁਛ ਲਾਗੇ ਨਹੀਂ ਆਇਆ। 100 ਭੂਤਾਂ ਦਾ ਇੱਕ ਭੂਤ ਇਨਸਾਨ ਹੈ, ਫੇਰ ਕਿੱਥੋਂ ਆ ਜਾਏਗਾ ਕੋਈ?
ਜੀ। ਜੀ, ਠੀਕ ਹੈ।
ਗਿਆਨੀ ਦਿੱਤ ਸਿੰਘ ਪ੍ਰਤੀਨਿਧੀ ਖਾਲਸਾ ਦੀਵਾਨ ਪੰਜਾਬ ਵੱਲੋਂ ਗਿਆਨੀ ਦਿੱਤ ਜੀ ਦੇ 174ਵੇਂ ਜਨਮ ਦਿਹਾੜੇ ਤੇ ਹੈੱਡ ਆਫਿਸ ਖਾਲਸਾ ਬੁੰਗਾ ਨੇੜੇ ਰੇਲਵੇ ਫਾਟਕ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਭਗਤ ਸਿੰਘ ਸਰੋਏ ਖਮਾਣੋ ਨੇ ਵਿਸ਼ੇਸ਼ ਪਰਚਾ ਪੜਿਆ, ਜਿਸ ਵਿੱਚ ਸਿੱਖ ਕੌਮ ਵਿੱਚ ਆ ਰਹੀਆਂ ਕੁਰੀਤੀਆਂ ਬਾਰੇ ਵੀ ਚਰਚਾ ਕੀਤੀ ਗਈ। ਹੋਰ ਕੀ ਉਹਨਾਂ ਕਿਹਾ, ਤੁਸੀਂ ਆਪ ਹੀ ਸੁਣੋ।
ਗਿਆਨੀ ਜੀ ਦੀ ਜੋ ਸ਼ਖਸੀਅਤ ਨੂੰ ਅਗਰ ਆਪਾਂ ਦੇਖੀਏ, ਉਹਨੂੰ ਜਾਣਨਾ ਚਾਹੀਏ, ਬਹੁਪੱਖੀ ਸ਼ਖਸੀਅਤ ਦੇ ਮਾਲਕ ਸਨ, ਜਿੱਥੇ ਉਹਨਾਂ ਨੇ ਸਮਾਜ ਦੇ ਵਿੱਚ ਸੁਧਾਰ ਲਿਆਉਣ ਲਈ ਜਾਤ ਪਾਤ, ਛੂਤ ਛਾਤ ਅਤੇ ਸਮਾਜ ਦੇ ਵਿੱਚ ਹੋਰ ਜੋ ਫਾਲਤੂ ਦੇ ਰੀਤੀ ਰਿਵਾਜ ਚੱਲ ਰਹੇ ਸਨ, ਉਹਨਾਂ ਦੇ ਵਿਰੁੱਧ ਆਵਾਜ਼ ਬੁਲੰਦ ਕੀਤੀ। ਉੱਥੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਅਤੇ ਸਿੱਖੀ ਦੀ ਚੜ੍ਹਦੀ ਕਲਾ ਲਈ ਆਪਣੀ ਕਲਮ ਨੂੰ ਉਹਨਾਂ ਨੇ ਉਸ ਪਾਸੇ ਵੱਲ ਤੋਰਿਆ। ਉਹਨਾਂ ਦੀਆਂ ਲਿਖਤਾਂ, ਜਿਨ੍ਹਾਂ ਦਾ ਵੇਰਵਾ 72 ਦੇ ਕਿਤਾਬਾਂ ਮਿਲਦੀਆਂ ਹਨ, ਉਹ ਕਿਤਾਬਾਂ ਉਹਨਾਂ ਨੇ ਵੱਖ-ਵੱਖ ਪਹਿਲੂਆਂ 'ਤੇ ਲਿਖੀਆਂ, ਜਿਨ੍ਹਾਂ ਦੇ ਵਿੱਚ ਸਮਾਜ ਸੁਧਾਰਕ ਸਿੱਖ ਗੁਰੂ ਵੈਦ ਸਾਹਿਬਾਨਾਂ ਦੀਆਂ ਜੀਵਨੀਆਂ, ਪ੍ਰਬੋਧ ਔਰ ਸਮਾਜ ਦੇ ਵਿੱਚ ਜੋ ਉਸ ਵੇਲੇ ਚੱਲ ਰਹੇ ਸੀ ਫਾਲਤੂ ਦੇ ਰੀਤੀ ਰਿਵਾਜ, ਉਹਨਾਂ ਦੇ ਉੱਤੇ ਜਿਵੇਂ ਗੁੱਗਾ ਗਬੌੜਾ, ਸੰਪੰਨ ਨਾਟਕ, ਮੀਰਾ ਮਨੌਤ ਆਦਿ ਕਿਤਾਬਾਂ ਨੂੰ ਲਿਖ ਕੇ ਉਹਨਾਂ ਨੇ ਸਮਾਜ ਨੂੰ ਸੇਧ ਦੇਣ ਦੀ ਕੋਸ਼ਿਸ਼ ਕੀਤੀ।
ਅੱਜ ਚੰਡੀਗੜ੍ਹ ਦੇ ਪ੍ਰੈਸ ਕਲੱਬ ਵਿੱਚ ਗਾਇਕ ਦੀਪ ਸਾਹਿਬ ਦਾ ਨਵਾਂ ਟਰੈਕ ਫॉर you launch ਕੀਤਾ ਗਿਆ। ਇਸ ਖਾਸ ਮੌਕੇ ਤੇ ਫਿਲਮ ਦੇ ਟੀਵੀ ਦੀ ਜਾਨੀ ਮਾਨੀ ਸ਼ਖਸੀਅਤ ਤੇ ਪ੍ਰਧਾਨ ਸਿਨੇ ਆਰਟਿਸਟ ਦੇ work welfare federation Shri RP Singh ਉਚੇਚੇ ਤੌਰ ਤੇ ਹਾਜ਼ਰ ਸਨ। ਅੱਜ ਇਸ ਗੀਤ ਦਾ ਪੋਸਟਰ ਲਾਂਚ ਕੀਤਾ ਗਿਆ ਤੇ ਲਾਂਚ ਕਰਨ ਦੀ ਰਸਮ ਦਵੇਸ਼ ਮੋਦਗਿਲ, ਸਾਬਕਾ ਮੇਅਰ ਚੰਡੀਗੜ੍ਹ, ਫਿਲਮ ਡਾਇਰੈਕਟਰ ਤੇ ਜਨਰਲ ਸੈਕਟਰੀ ਸਿਨੇ ਆਰਟਿਸਟ ਤੇ ਵਰਕਰ ਵੈਲਫੇਅਰ ਫੈਡਰੇਸ਼ਨ ਪ੍ਰਦੀਪ ਡੱਲ Music director Freak Singh, video director Rinku ji ਵੱਲੋਂ ਸਾਂਝੀ ਤੌਰ ਤੇ ਨਿਭਾਈ ਗਈ। ਇਸ ਗੀਤ ਬਾਰੇ ਗਾਇਕ ਦੀਪ ਸਾਹਿਬ ਨੇ ਕਿਹਾ ਕਿ ਕਾਫੀ ਮਿਹਨਤ ਤੋਂ ਬਾਅਦ ਇਸ ਨੂੰ ਤਿਆਰ ਕੀਤਾ ਗਿਆ ਤੇ ਫਰੀਕ ਸਿੰਘ ਦੇ ਯਤਨਾਂ ਸਦਕਾ ਇਹ ਰਿਲੀਜ਼ ਹੋ ਸਕਿਆ ਹੈ। ਬੀਤੀ ਰਾਤ ਖਰੜ ਦੇ ਮੁੱਲਾਪੁਰ ਤੋਂ ਆ ਰਿਹਾ ਇੱਕ ਪਰਿਵਾਰ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਿਆ। ਦਰਅਸਲ ਜਿਵੇਂ ਹੀ ਮੋਹਾਲੀ ਖਰੜ ਹਾਈਵੇ ਤੇ ਇਹ ਜਾ ਰਿਹਾ ਸੀ ਤੇ ਉਸ ਸਮੇਂ ਪਿੱਛੋਂ ਆ ਰਹੇ ਇੱਕ ਸਫਾਰੀ ਕਾਰ ਨੇ ਟੱਕਰ ਮਾਰ ਦਿੱਤੀ ਤੇ ਗੱਡੀ ਪਲਟ ਗਈ ਤੇ ਸਫਾਰੀ ਵੀ ਨੁਕਸਾਨੀ ਗਈ। ਬਹਰਹਾਲ ਜ਼ਖਮੀਆਂ ਨੂੰ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ।
I 10 ਦੇ ਵਿੱਚ ਦੋ ਜਣੇ ਸੀਗੇ ਜੀ। ਮੰਮੀ ਹਾਂਜੀ, ਉਹਨਾਂ ਦੇ ਆ ਜੀ, ਜਿੱਦਾਂ ਗੱਡੀ ਦੇ ਵਿੱਚ ਬਲੱਡ ਵੀ ਆ ਡੁੱਲਿਆ ਹੋਇਆ ਹਨਾ।
ਸੱਟ ਫੇਟ ਵੀ ਲੱਗੀ ਉਹਨਾਂ ਦੇ?
ਉਹਨਾਂ ਨੂੰ ਸ਼ਾਇਦ ਕੰਬੋਜ ਹਸਪੀਟਲ ਆ ਕੋਈ ਇੱਥੇ ਖਰੜ।
ਆ ਰਿਹਾ ਨਾਲ।
ਤੁਸੀਂ ਸੀਗੇ ਮੌਕੇ ਤੇ ਉਸ ਟਾਈਮ?
ਨਹੀਂ, ਮੈਂ ਜੀ ਇਹਦਾ ਰਾਈਡ ਲੈ ਕੇ ਜਾਂਦਾ ਪਿਆ ਸੀਗਾ ਜੀ ਇੱਧਰ ਦੀ ਸਾਈਡ ਤੇ।
ਤਾਂ ਜਿਹੜੇ ਕਹਿੰਦੇ ਨੰਬਰ ਪਲੇਟਾਂ ਗੱਡੀ ਦੀਆਂ ਉਤਾਰ ਲਿੱਤੀਆਂ ਗਈਆਂ।
ਨੰਬਰ ਪਲੇਟਾਂ ਨਹੀਂ ਜੀ ਇਹਦੀਆਂ ਤਾਂ ਲੱਗੀਆਂ।
ਨਹੀਂ ਨਹੀਂ, ਜਿਹੜੀ ਦੂਜੀ ਗੱਡੀ ਹੈ ਜਿਹਨੇ ਐਕਸੀਡੈਂਟ ਕੀਤਾ।
ਹਾਂ, ਉਹਦੀਆਂ ਜੀ ਨੰਬਰ ਪਲੇਟਾਂ
ਦੋ ਮੁੰਡੇ ਪੱਟ ਕੇ, ਕੋਈ ਮੁੰਡਾ ਸੀ
ਉਹ ਪੱਟ ਕੇ ਲੈ ਗਿਆ ਜੀ।
ਮੁੰਡਾ ਇੱਕ।
ਉਹ ਦੱਸਣ ਦੇ ਮੁਤਾਬਕ ਉਹ ਜਿੱਦਾਂ ਕਿਤੇ ਦੋ ਗੱਡੀਆਂ ਸੀਗੀਆਂ ਸਫਾਰੀ ਦੇ ਨਾਲ, ਉਹ ਵਾਲੀਆਂ ਗੱਡੀਆਂ ਜਿੱਦਾਂ ਪਾਲਟੀ ਕਰਕੇ ਆ ਰਿਹਾ ਸੀ, ਉਹ ਮੁੰਡਿਆਂ ਨੇ ਆ ਕਹਿੰਦੇ ਨੰਬਰ ਪਲੇਟਾਂ ਪੱਟ ਕੇ ਭੱਜ ਗਏ।
ਮਤਲਬ ਉਹਦੇ ਨਾਲ ਦੇ ਜਿਹੜੇ ਵਿੱਚ ਸੀ ਉਹ ਲੈ ਕੇ ਪੱਟ ਕੇ ਭੱਜ ਗਏ।
ਹਾਂਜੀ, ਹਾਂਜੀ, ਹਾਂਜੀ ਹਾਂਜੀ।
ਠੀਕ ਹੈ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।